ਪੰਜਾਬੀ 'ਚ ਇੱਕ ਕਹਾਵਤ ਹੈਗੀ ਆ, ਗੁਰੂ ਜਿਨ੍ਹਾਂ ਦੇ ਟੱਪਣੇ ਚੇਲੇ ਜਾਣ ਛੜੱਪ। ਧੀਰੇਂਦਰ ਸ਼ਾਸਤਰੀ ਦਾ ਨਾਂ ਜਿਹੜਾ ਇਹ ਤੁਸੀਂ ਜ਼ਰੂਰ ਸੁਣਿਆ ਹੋਏਗਾ। ਪੰਜਾਬ ਦੇ ਕਈ ਜਿਹੜੇ ਮਸ਼ਹੂਰ ਗਾਇਕ ਨੇ, ਉਹ ਵੀ ਇਹਨਾਂ ਦੇ ਦਰਬਾਰ 'ਚ ਹਾਜ਼ਰੀ ਭਰ ਕੇ ਆਉਂਦੇ ਰਹੇ ਆ। ਉਸ ਤੋਂ ਇਲਾਵਾ ਟੀਵੀ ਚੈਨਲਾਂ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਦੇ ਬੜੇ ਵੀਡੀਓ ਵਾਇਰਲ ਹੁੰਦੇ ਆ। ਇੱਕ ਸਲੇਟ ਜਿਹੀ ਇਹਨਾਂ ਨੇ ਫੜੀ ਹੁੰਦੀ ਆ, ਉੱਤੇ ਪਹਿਲਾਂ ਹੀ ਲਿਖ ਕੇ ਰੱਖਿਆ ਹੁੰਦਾ ਵੀ ਤੇਰਾ ਨਾਮ ਆ ਵਾ, ਤੈਨੂੰ ਆਹ ਦਿੱਕਤ ਪਰੇਸ਼ਾਨੀ ਆ, ਇਹਦਾ ਹੱਲ ਇਹ ਆ, ਮੇਰੇ ਆਖੇ ਲੱਗੋਗੇ ਤਾਂ ਸਾਰਾ ਕੰਮ ਜਿਹੜਾ ਬਣ ਜਾਏਗਾ। ਵਿਵਾਦਾਂ 'ਚ ਵੀ ਰਹਿੰਦੇ ਆ, ਸੁਰਖੀਆਂ ਦੇ ਵਿੱਚ ਵੀ ਰਹਿੰਦੇ ਆ। ਇਹਨਾਂ ਦਾ ਭਰਾ ਜਿਹੜਾ ਉਹ ਵੀ ਕੁੱਟਮਾਰ ਕਰਦਾ ਰਹਿੰਦਾ, ਦੁਨੀਆ ਦਾ ਭਵਿੱਖ ਦੱਸਦੇ ਆ। ਆਪਣੇ ਨਿੱਕੇ ਭਰਾ ਬਾਰੇ ਇਹਨਾਂ ਨੂੰ ਕੁਝ ਨਹੀਂ ਪਤਾ ਹੁੰਦਾ। ਦੋ ਤਿੰਨ ਪਰਚੇ ਉੱਤੇ ਚੱਲਦੇ ਆ। ਕਦੀ ਉਹਨੇ ਟੋਲ ਪਲਾਜ਼ਾ ਤੇ ਮੁੰਡੇ ਕੁੱਟੇ ਹੁੰਦੇ ਆ, ਕਦੀ ਉਹ ਕਿਸੇ ਦੇ ਘਰ ਵੜ ਜਾਂਦਾ, ਉੱਥੇ ਗੋਲੀ ਗਾਲੀ ਚਲਾ ਦਿੰਦਾ। ਮਤਲਬ ਪੂਰਾ ਇਹਨਾਂ ਦਾ ਜਿਹੜਾ ਵਾ, ਜੋ ਇਹ ਲੋਕਾਂ ਅੱਗੇ ਦਾਅਵਾ ਪੇਸ਼ ਕਰਦੇ ਆ, ਉਸ ਹਿਸਾਬ ਦੇ ਨਾਲ ਇਹਨਾਂ ਦੇ ਘਰ ਦੇ ਬੰਦਿਆਂ ਨੂੰ ਮੈਨੂੰ ਲੱਗਦਾ ਵੀ ਇਹਨਾਂ ਨੂੰ ਨਹੀਂ ਪਤਾ ਵੀ ਇਹਨਾਂ ਦੇ ਖਿਲਾਫ ਕੀ ਹੋ ਸਕਦਾ। ਗੱਲ ਇਹ ਆ ਵੀ ਜਿੱਥੇ ਇਹਨਾਂ ਨੂੰ ਆਪਣੇ ਭਰਾ ਬਾਰੇ ਨਹੀਂ ਪਤਾ ਵੀ ਉਹ ਗੋਲੀ ਚਲਾ ਦੂਗਾ, ਉੱਤੇ ਮੁਕੱਦਮਾ ਦਰਜ ਹੋ ਜਾਏਗਾ, ਉਹਦਾ ਕਦੀ ਨਾਂ ਸਲੇਟ ਤੇ ਇਹਨਾਂ ਨੇ ਲਿਖ ਕੇ ਕਦੀ ਇਦਾਂ ਤਖਤੀ ਲੈ ਕੇ ਕਦੀ ਰੌਲਾ ਪਾਇਆ ਹੀ ਨਹੀਂ, ਮਾਈਕ ਲਾ ਕੇ, ਕੈਮਰੇ ਲਾ ਕੇ। ਪਰ ਮੈਨੂੰ ਇਦਾਂ ਲੱਗਦਾ ਵੀ ਇਹਨਾਂ ਨੂੰ ਆਪਣੇ ਬਾਰੇ ਵੀ ਬਿਲਕੁਲ ਨਹੀਂ ਪਤਾ ਵੀ ਕੀ ਹੋ ਸਕਦਾ। ਉਹਦਾ ਕਾਰਨ ਇਹ ਆ ਵੀ ਮੈਂ ਜਿਵੇਂ ਪਹਿਲਾਂ ਕਿਹਾ, ਇੱਕ ਜਿਹੜਾ ਮੁਹਾਵਰਾ ਸੁਣਾਇਆ ਵੀ ਗੁਰੂ ਜਿਨ੍ਹਾਂ ਦੇ ਟੱਪਣੇ ਚੇਲੇ ਜਾਣ ਛੜੱਪ। ਇਹਨਾਂ ਨੇ ਆਪਣੀ ਸਭਾ ਦੇ ਵਿੱਚ ਬੈਠ ਕੇ ਇਹ ਐਲਾਨ ਕੀਤਾ 2 ਕੁ ਦਿਨ ਪਹਿਲਾਂ ਬਈ ਇਸ bagheshwar_dham ਇਲਾਕੇ ਦੇ ਵਿੱਚ ਜਿੰਨੇ ਵੀ ਦੁਕਾਨਦਾਰ ਆ, ਉਹ ਵੀ ਕਹਿੰਦੇ ਵੀ ਆਪਣੀਆਂ ਨੇਮ ਪਲੇਟ, ਆਪਣੀ ਜਿਹੜੀ ਸ਼ਨਾਖਤ ਆ, ਉਹ ਜਨਤਕ ਕਰ ਦੇਣ ਬਈ ਕਿਹੜਾ ਬੰਦਾ ਕੌਣ ਆ, ਕਿਹਦੀ ਦੁਕਾਨ ਕੀ ਆ, ਕਿਹੜੇ ਬੰਦੇ ਦਾ ਕੀ ਨਾਮ ਆ, ਤਾਂ ਜੋ ਕਹਿੰਦੇ ਵੀ ਮੇਰੇ ਕੋਲ ਜਿਹੜੇ ਸ਼ਰਧਾਲੂ ਆਉਂਦੇ ਆ, ਇਹਨਾਂ ਦਾ ਧਰਮ ਜਿਹੜਾ ਇਹ ਨਾ ਭ੍ਰਿਸ਼ਟ ਹੋ ਜਾਏ। ਹੁਣ ਸਵਾਲ ਇਹ ਆ ਵੀ ਤੁਸੀਂ ਕਿੰਨੀ ਦੇਰ ਤੋਂ ਜਿਹੜਾ ਵਾ ਆਪਣਾ ਡੇਰਾ ਇੱਥੇ ਚਲਾ ਰਹੇ ਹੋ, ਤੇ ਜਿਹੜਾ ਧਰਮ ਭ੍ਰਿਸ਼ਟ ਹੋਣਾ ਉਹ ਅੱਜ ਹੋਣਾ, ਜਦੋਂ ਯੂਪੀ ਦੇ ਮੁੱਖ ਮੰਤਰੀ ਜਿਹੜੇ ਯੋਗੀ ਆਦਿੱਤਿਆਨਾਥ ਆ, ਉਹਨਾਂ ਨੇ ਇੰਨੀ ਗੱਲ ਕਹਿ ਦਿੱਤੀ ਸੀ ਵੀ ਕਾਵੜ ਯਾਤਰਾ ਦੌਰਾਨ ਜਿਹੜੇ ਸ਼ਰਧਾਲੂ ਜਾ ਰਹੇ ਆ, ਇਹਨਾਂ ਨੇ ਜਿਹੜੇ ਬਾਜ਼ਾਰ ਚੋਂ ਲੰਘਣਾ ਉਸ ਬਾਜ਼ਾਰ ਦੇ ਵਿੱਚ ਜਿਹੜਾ ਦੁਕਾਨਦਾਰ ਆ ਉਹ ਆਪਣੀ ਸ਼ਨਾਖਤ ਜਿਹੜੀ ਆ ਜਨਤਕ ਕਰ ਦੇਣ। ਤੁਹਾਨੂੰ ਇਹ ਗੱਲ ਪਹਿਲਾਂ ਪਤਾ ਹੀ ਨਹੀਂ ਲੱਗੀ ਇੰਨੇ ਸਾਲ ਦੇ ਵਿੱਚ ਵੀ ਮੇਰੇ ਕੋਲ ਜਿਹੜੇ ਸ਼ਰਧਾਲੂ ਆ ਰਹੇ ਆ, ਇਹਨਾਂ ਦਾ ਤਾਂ ਧਰਮ ਜਿਹੜਾ ਵਾ ਉਹ ਭ੍ਰਿਸ਼ਟ ਹੋ ਰਿਹਾ। ਇਹ ਤਾਂ ਜਿਹੜੇ ਆ ਇਹ ਮੇਰੇ ਕੋਲ ਬੜੀ ਸ਼ਰਧਾ ਦੇ ਨਾਲ ਆਉਂਦੇ ਆ ਤੇ ਜਦੋਂ ਪਤਾ ਨਹੀਂ ਇਹ ਕਿਸੇ ਗਲਤ ਦੁਕਾਨ 'ਚ ਵੜ ਕੇ ਕੁਝ ਖਾ ਲੈਂਦੇ ਆ ਵੀ ਇਹ ਤਾਂ ਅਪਵਿੱਤਰ ਹੋ ਜਾਂਦੇ ਆ। ਬੜੀ ਹੈਰਾਨੀ ਦੀ ਗੱਲ ਆ। ਤੁਸੀਂ ਸਲੇਟ ਤੁਹਾਡੀ ਕਿੱਥੇ ਗਈ ਸੀ ਉਦੋਂ? ਤੁਸੀਂ ਸਲੇਟ ਤੇ ਲਿਖਦੇ bagheshwar_dham ਤੇ ਸਾਰਾ ਰਿਪੋਰਟ ਆ ਜਾਣੀ ਸੀ ਵੀ ਆਹ ਦੁਕਾਨ ਫਲਾਣੇ ਬੰਦੇ ਦੀ ਆ, ਆਹ ਦੁਕਾਨ ਫਲਾਣੇ ਬੰਦੇ ਦੀ ਆ, ਤੇ ਤੁਸੀਂ ਦੁਕਾਨੋਂ ਦੁਕਾਨੀ ਜਾਂਦੇ, ਬਾਜ਼ਾਰ 'ਚ ਫਿਰਦੇ ਤੇ ਉਹਨਾਂ ਨੂੰ ਕਹਿ ਦਿੰਦੇ ਵੀ ਤੂੰ ਤੇ ਆਹ ਬੰਦਾ ਵਾ, ਤੂੰ ਆਹ ਬੰਦਾ, ਤੇ ਤੂੰ ਆਪਣਾ ਜਿਹੜੀ ਸ਼ਨਾਖਤ ਆ ਉਹ ਜਨਤਕ ਕਰਦੇ। ਨਹੀਂ ਕੀਤਾ। ਹੁਣ ਕਿਉਂਕਿ ਯੋਗੀ ਆਦਿੱਤਿਆਨਾਥ ਨੇ ਇੰਨੀ ਗੱਲ ਕਹਿ ਦਿੱਤੀ ਸੀਗੀ ਵੀ ਕਾਵੜ ਯਾਤਰਾ ਦੇ ਦੌਰਾਨ ਜਿਹੜੇ ਸ਼ਰਧਾਲੂ ਜਿੱਧਰੋਂ ਲੰਘਣਗੇ ਤੇ ਉਸ ਦੁਕਾਨ ਦੇ ਵਿੱਚ, ਮੁਹੱਲੇ ਦੇ ਵਿੱਚ, ਬਾਜ਼ਾਰ ਦੇ ਵਿੱਚ ਸ਼ਨਾਖਤ ਜਿਹੜੀ ਆ ਜਨਤਕ ਕੀਤੀ ਜਾਵੇ, ਤਾਂ ਇਸੇ ਚੱਕਰ ਦੇ ਵਿੱਚ ਇਹਨਾਂ ਨੇ ਵੀ ਇੰਨੀ ਗੱਲ ਕਰਤੀ, ਤੁਗਲਕੀ ਫਰਮਾਨ ਇਹਨਾਂ ਨੇ ਵੀ ਜਾਰੀ ਕਰ ਦਿੱਤਾ ਬਈ 10 ਦਿਨ ਦਾ ਕਹਿੰਦੇ ਮੈਂ ਟਾਈਮ ਦਿੰਨਾ, ਵੀ 10 ਦਿਨਾਂ ਦੇ ਅੰਦਰ ਅੰਦਰ ਤੁਸੀਂ ਜਿਹੜਾ ਵਾ ਆਪਣੀਆਂ ਦੁਕਾਨਾਂ ਦੇ ਬਾਹਰ ਆਪਣੀ ਸ਼ਨਾਖਤ ਜਿਹੜੀ ਆ ਇਹ ਲਿਖੋ, ਆਪਣਾ ਨਾਮ ਜਿਹੜਾ ਇਹ ਤੁਸੀਂ ਲਿਖ ਕੇ ਦੱਸੋ ਵੀ ਤੁਹਾਡਾ ਨਾਮ ਕੀ ਆ। ਨਾਮ ਲਿਖਣ ਤੋਂ ਭਾਵ ਸਿੰਪਲ ਜਿਹੀ ਗੱਲ ਆ ਵੀ ਤੁਹਾਡਾ ਧਰਮ ਪਤਾ ਲੱਗ ਜਾਏਗਾ, ਤੁਹਾਡੀ ਜ਼ਾਤ ਜਿਹੜੀ ਆ ਉਹ ਪਤਾ ਲੱਗ ਜਾਏਗੀ ਵੀ ਤੁਸੀਂ ਕਿਹੜੇ ਧਰਮ ਦੇ ਨਾਲ ਸੰਬੰਧ ਰੱਖਦੇ ਹੋ। ਹੁਣ ਇੱਕ ਪਾਸੇ ਮਾਨਯੋਗ ਸੁਪਰੀਮ ਕੋਰਟ ਕਹਿ ਚੁੱਕੀ ਹੈ ਵੀ ਇਹ ਨਹੀਂ ਕੀਤਾ ਜਾ ਸਕਦਾ, ਇਹਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ। ਪਰ ਧੀਰੇਂਦਰ ਸ਼ਾਸਤਰੀ ਜਿਹੜੇ ਆ, ਇਹਨਾਂ ਨੂੰ ਲੱਗਦਾ ਵੀ ਮੈਂ ਸਭ ਤੋਂ ਵੱਡਾ ਵਾਂ, ਜੋ ਮੈਂ ਕਹਿ ਦਿੱਤਾ। ਤੁਸੀਂ ਵੀਡੀਓ ਦੇ ਵਿੱਚ ਸੁਣ ਵੀ ਸਕਦੇ ਹੋ ਵੀ ਕਿਸ ਤਰ੍ਹਾਂ ਇਹ ਕਹਿ ਰਹੇ ਆ ਬਈ 10 ਦਿਨ ਦੇ ਅੰਦਰ ਅੰਦਰ ਕਹਿੰਦੇ ਵੀ ਜਿਹੜਾ ਤੁਸੀਂ ਇਹ ਲਿਖ ਕੇ ਲਾਓ, ਨਹੀਂ ਤੇ ਕਾਰਵਾਈ ਹੋਏਗੀ। ਹਵਾਲਾ ਨਾਲ ਪ੍ਰਸ਼ਾਸਨ ਦਾ ਵੀ ਦੇ ਰਹੇ ਆ, ਪੁਲਿਸ ਦਾ ਵੀ ਦੇ ਰਹੇ ਆ ਵੀ ਪੁਲਿਸ ਵੀ ਮੈਂ ਲੈ ਕੇ ਆਉਂਗਾ, ਨਾਲ ਮੇਰੀ ਕਮੇਟੀ ਦੇ ਬੰਦੇ ਹੋਣਗੇ ਤੇ ਅਸੀਂ ਜਿਹੜਾ ਵਾ ਇਹ ਤੁਹਾਡੇ ਖਿਲਾਫ ਕਾਰਵਾਈ ਕਰਾਂਗੇ। ਇਹਨਾਂ ਨੂੰ ਇੰਨੇ ਅਧਿਕਾਰ ਦਿੱਤੇ ਕਿਹਨੇ ਆ? ਕਿਹਨੇ ਇਹਨਾਂ ਨੂੰ ਇੰਨਾ ਅਖਤਿਆਰ ਦੇ ਦਿੱਤਾ ਵੀ ਇਹ ਲੋਕਾਂ ਨੂੰ ਧਮਕਾਉਂਦੇ ਫਿਰਨ ਵੀ ਤੁਸੀਂ ਆਪਣੀ ਸ਼ਨਾਖਤ ਜਿਹੜੀ ਆ ਇਹ ਜਨਤਕ ਕਰੋ? ਇਹ ਸਭ ਕੁਝ ਇਸ ਕਰਕੇ ਹੋ ਰਿਹਾ ਕਿਉਂਕਿ ਸਾਡੇ ਦੇਸ਼ ਦੀ ਜਿਹੜੀ ਰਾਜਨੀਤੀ ਆ ਇਹਨੂੰ ਪੋਲਰਾਈਜ਼ ਕੀਤਾ ਜਾ ਰਿਹਾ। ਕੋਈ ਰੋਕਣ ਟੋਕਣ ਵਾਲਾ ਹੀ ਹੈ ਨਹੀਂਗਾ। ਉੱਥੇ ਜਿਹੜੇ ਪੁਲਿਸ ਦੇ ਮੁਲਾਜ਼ਮ ਇਹਨਾਂ ਦੀ ਸਿਕਿਉਰਿਟੀ ਦੇ ਵਿੱਚ ਜਿਹੜੀ ਉੱਥੇ ਪੰਡਾਲ ਲਾ ਕੇ ਬੈਠੇ ਆ, ਉਹ ਵੀ ਚੁੱਪ ਕਰਕੇ ਸੁਣ ਰਹੇ ਆ ਵੀ ਸ਼ਾਸਤਰੀ ਸਾਹਿਬ ਇੰਨੀ ਗੱਲ ਕਹਿ ਰਹੇ ਆ। ਕਿਸੇ ਨੇ ਕਿਸੇ ਕਿਸਮ ਦਾ ਕੋਈ ਐਕਸ਼ਨ ਨਹੀਂ ਲਿਆ। ਹੁਣ ਜਦੋਂ ਇਹਨਾਂ ਦਾ ਆ ਜਿਹੜਾ ਫਰਮਾਨ ਵਾਇਰਲ ਹੋਣ ਲੱਗਾ ਤੇ ਹੁਣ ਜਿਹੜੀ ਆ ਪ੍ਰਸ਼ਾਸਨ ਹਰਕਤ ਦੇ ਵਿੱਚ ਆਇਆ ਵੀ ਇਹ ਬੰਦਾ ਬੋਲੀ ਕੀ ਜਾਂਦਾ। ਹਾਲਾਂਕਿ ਯੋਗੀ ਆਦਿੱਤਿਆਨਾਥ ਹੋਣਾਂ ਨੇ, ਜਿਹੜੇ ਮੁੱਖ ਮੰਤਰੀ ਨੇ uttarpradesh ਦੇ, ਉਹਨਾਂ ਨੇ ਕਿਹਾ ਸੀਗਾ ਵੀ ਜਿਹੜੇ ਰਸਤੇ ਤੋਂ ਕੇਵਲ ਉਹ ਕਾਵੜੀਆਂ ਨੇ ਲੰਘਣਾ ਵਾ ਆਪਣਾ ਕਾਫਲਾ ਲੈ ਕੇ, ਉੱਥੇ ਹੀ ਇਦਾਂ ਕੀਤਾ ਜਾਵੇ। ਇਹ ਕਹਿੰਦੇ ਵੀ ਮੇਰੇ ਇਲਾਕੇ 'ਚ ਵੀ ਕਰੋ, ਕਿਉਂ ਨਾ ਕੀਤਾ ਜਾਵੇ। ਹੁਣ ਦੇਖਦੇ ਆ ਜਿੱਥੇ ਸੁਪਰੀਮ ਕੋਰਟ ਨੇ ਇੱਕ ਰੋਕ ਲਗਾਈ ਹੋਈ ਆ, ਪਰ ਇਹ ਆਪਣੇ ਤਖਤ ਦੇ ਉੱਤੇ ਬਹਿ ਕੇ ਇਹ ਫਰਮਾਨ ਜਾਰੀ ਕਰ ਰਹੇ ਆ ਕਿ ਮੈਂ ਪੁਲਿਸ ਦੇ ਨਾਲ, ਪ੍ਰਸ਼ਾਸਨ ਦੇ ਨਾਲ ਕਾਰਵਾਈ ਕਰੂੰਗਾ। ਕੀ ਪੁਲਿਸ ਇਹਨਾਂ ਦਾ ਸਾਥ ਦਊਗੀ, ਪ੍ਰਸ਼ਾਸਨ ਇਹਨਾਂ ਦਾ ਸਾਥ ਦਊਗਾ, ਜਾਂ ਫਿਰ ਉਹ ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਮੰਨੂਗਾ? ਇਹ ਇੱਕ ਬੜਾ ਦਿਲਚਸਪ ਮਾਮਲਾ ਜਿਹੜਾ ਇਹ ਦੇਖਣ ਵਾਲਾ, ਵਿਚਾਰਨ ਵਾਲਾ ਤੇ ਰੋਕਣ ਟੋਕਣ ਵਾਲਾ ਇੱਥੇ ਕਿਸੇ ਨੂੰ ਕੋਈ ਨਹੀਂ ਹੈਗਾ। ਉਹਦਾ ਕਾਰਨ ਇਹ ਆ ਵੀ ਵੋਟਾਂ ਦੀ ਰਾਜਨੀਤੀ ਆ। madhyapradesh 'ਚ ਇਹਨਾਂ ਦਾ ਮੈਂ ਤੁਹਾਨੂੰ ਦੱਸ ਦਵਾਂ ਇਹ ਡੇਰਾ ਪੈਂਦਾ। ਗੱਲ ਜ਼ਿਕਰ ਹੋ ਰਿਹਾ ਸੀਗਾ uttarpradesh ਤੇ ਉੱਤਰਾਖੰਡ ਦਾ, ਇਹ madhyapradesh ਤੱਕ ਇਹ ਗੱਲ ਲੈ ਗਏ ਆ। ਹੌਲੀ ਹੌਲੀ ਇਹ ਗੱਲ ਹਰਿਆਣੇ 'ਚ ਜਾਏਗੀ, ਬਾਕੀ ਸੂਬਿਆਂ 'ਚ ਵੀ ਜਾਏਗੀ, ਕਿਉਂਕਿ ਜਦੋਂ ਇੱਕ ਬੰਦੇ ਦਾ ਝਾਕਾ ਖੁੱਲ ਗਿਆ ਫਿਰ ਬਾਕੀਆਂ ਦਾ ਵੀ ਖੁੱਲੇਗਾ, ਉਹ ਵੀ ਕਹਿਣਗੇ ਵੀ ਠੀਕ ਹੈ, ਇਸ ਤਰ੍ਹਾਂ ਕੀਤਾ ਜਾਣਾ ਚਾਹੀਦਾ। ਸੋ ਹੁਣ ਦੇਖਦੇ ਆ ਇਹ ਜਿਹੜਾ ਧੀਰੇਂਦਰ ਸ਼ਾਸਤਰੀ ਆ, ਜਿਹੜਾ ਸਲੇਟ ਲੈ ਕੇ ਦੁਨੀਆ ਦਾ ਭਵਿੱਖ ਦੱਸਦਾ, ਇਹਦਾ ਭਵਿੱਖ ਪ੍ਰਸ਼ਾਸਨ ਇਹਨੂੰ ਦੱਸਦਾ, ਮਾਨਯੋਗ ਸੁਪਰੀਮ ਕੋਰਟ ਇਹਨੂੰ ਦੱਸਦੇ ਆ ਵੀ ਤੇਰਾ ਆਹ ਭਵਿੱਖ ਹੈ, ਜਾਂ ਫਿਰ ਇਹ ਗੱਲ ਜਿਹੜੀ ਆ ਇੱਥੇ ਹੀ ਠੱਪ ਦਿੱਤੀ ਜਾਏਗੀ।
Subscribe to Oneindia channel and never miss an update.